ਜਥੇਦਾਰ ਗਿਆਨੀ ਰਗਵੀਰ ਸਿੰਘ ਨੇ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਦੇ ਵਿੱਚ ਸਾਂਝੀ ਕੀਤੀ ਪੋਸਟ ਉੱਤੇ ਆਪਣੇ ਵਿਚਾਰ ਪ੍ਰਗਟ ਕੀਤੇ ਜਥੇਦਾਰ ਗਿਆਨੀ ਰਗਵੀਰ ਸਿੰਘ ਨੇ ਕਿਹਾ ਕਿ ਕੋਈ ਵੀ ਅਹੁਦਾ ਭਾਵੇਂ ਉਹ ਛੋਟਾ ਜਾਂ ਵੱਡਾ ਸਬਦਾ ਅਸਥੀਕਾਰ ਕਾਇਮ ਰੱਖਣਾ ਚਾਹੀਦਾ ਹੈ ਸ਼੍ਰੋਮਣੀ ਕਮੇਟੀ ਇੱਕ ਚੁਣੀ ਹੋਈ ਸੰਸਥਾਏ ਹਰ ਕਿਸੇ ਦਾ ਆਪਣਾ ਅਧਿਕਾਰ ਖੇਤਰ ਹੁੰਦਾ ਹੈ ਸ਼੍ਰੋਮਣੀ ਕਮੇਟੀ ਨੇ ਪ੍ਰੈਸ ਕਾਨਫਰੰਸ ਵਿੱਚ ਕਿਹਾ ਕਿ ਇਹ ਪੋਸਟ ਨਹੀਂ ਲਗਾਈ ਜਾਣੀ ਚਾਹੀਦੀ ਸੀ ਪਰ ਪਿਛਲੇ ਕੁਝ ਦਿਨਾਂ ਵਿੱਚ ਮੇਰੇ ਅੰਦਰ ਜੋ ਬਲਬਲੇ ਸਨ ਮੈਂ ਉਹਨਾਂ ਨੂੰ ਇਸ ਪੋਸਟ ਦੇ ਵਿੱਚ ਪ੍ਰਗਟ ਕੀਤਾ ਮੈਂ ਇਸ ਨੂੰ ਆਪਣੇ ਫੇਸਬੁੱਕ ਅਕਾਊਂਟ ਉੱਤੇ ਸਾਂਝਾ ਕੀਤਾ ਸੀ ਦੇਖੋ ਇਸ ਦੌਰਾਨ ਜਥੇਦਾਰ ਗੈਨੀ ਰਘਵੀਰ ਸਿੰਘ ਨੇ ਹੋਰ ਕੀ ਕੁਝ ਕਿਹਾ ਸਿੰਘ ਸਾਹਿਬ ਕਹਿਿਆ ਜਾ ਰਿਹਾ ਹੈ ਕੱਲ੍ਹ ਤੋਂ ਕਹਿੰ ਰਿਹਾ ਕਿ ਅਕਾਲ ਤਖਤ ਮਹਾਨ ਹੈ ਪਰ ਹੁਣ ਸ਼ਰੋਮੀ ਕਮੇਟੀ ਕਹਿੰਦੀ ਅਸੀਂ ਮਹਾਨ ਹੈ ਤੇ ਜੋ ਵੀ ਉਹ ਕਹੇ ਵੀ ਅਸੀਂ ਹੀ ਤਖਤਾਂ ਦੇ ਜਿਹੜੇ ਸਿੰਘ ਸਾਹਿਬ ਲਗਾ ਸਕਦੇ ਹਾਂ ਹਟਾ ਸਕਦੇ ਹਾਂ ਦੇਖੋ ਸ਼ਰੋਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੇ ਚੁਣੀ ਹੋਏ ਸੰਸਦ ਦੇ ਚੁਣੇ ਹੋਏ ਜਿਹੜੇ ਨਮਾਇਦੇ ਨੇ ਉਹ ਆ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਆਪੋ ਆਪਣੇ ਹੱਕਿਆਂ ਦੀ ਨੁਮਾਇੰਤੀ ਕਰਦੇ ਨੇ ਹਰ ਇੱਕ ਦਾ ਆਪੋ ਆਪਣਾ ਅਧਿਕਾਰ ਖੇਤਰ ਹੈ ਪਰ ਕੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੰਤਰਕਮੇਟੀ ਵੱਲੋਂ ਜੋ ਸਾਡੀ ਸਰਹੇਸ਼ ਜਾ ਕੇ ਉਹਨਾਂ ਨੇ ਕਿਹਾ ਕਿ ਔਰ ਉਹਨਾਂ ਨੇ ਆਪਣੀ ਪੱਤਰਕਾਰ ਜਿਹੜਾ ਉਹ ਸੀਗਮੈਨ ਸੀਗਾ ਪ੍ਰੈਸ ਕਾਨਫਰੰਸ ਉਹਦੇ ਵਿੱਚ ਇਹ ਗੱਲ ਕਹੀ ਹੈ ਕਿ ਸਿੰਘ ਸਹਿਬਾਨ ਨੂੰ ਜਿਹੜੀ ਪੋਸਟ ਜਿਹੜੀ ਹੈ ਕੋਈ ਇਸ ਪਾਉਣੀ ਚਾਹੀਦੀ ਮੈਂ ਕੇਵਲ ਆਪਣੇ ਯਾਨੀ ਹਰ ਕਿਸੇ ਦੀ ਹੋਰਾਂ ਦੇ ਹੱਕ ਵਿੱਚ ਆਪਣੇ ਜੋ ਦਿਲ ਦੇ ਬਲਬਲੇ ਸੀ ਉਹ ਆਪਣੇ ਪੋਸਟ ਰਾਈਂ ਸਾਂਝ ਕੀਤੇ ਨੇ ਮੈਂ ਕੋਈ ਸ਼੍ਰੋਮਣ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਦੇਸ਼ ਨਹੀਂ ਕੀਤਾ ਉਹ ਮੈਂ ਆਪਣੀ ਜਿਹੜਾ ਮੇਰਾ ਪਰਸਨਲ ਫੇਸਬੁੱਕ ਅਕਾਊਂਟ ਹੈ ਉਹ ਤੇ ਪੋਸਟ ਪਾਛ ਜਿਹੜਾ ਮੇਰਾ ਜੋ ਮਨ ਦਾ ਜਿਹੜਾ ਮੇਰੀ ਦਸ਼ਾ ਸੀ ਮੈਂ ਉਹ ਵਰਣਨ ਕੀਤੀ ਸਿੰਘ ਸਾਹਿਬ ਜੀ ਸਾਹਿਬ ਨੇ ਕੱਲ ਐਗਜੈਕਟਿਵ ਨੇ ਜਿੱਥੇ ਦਾਦਾ ਤੇ ਉਂਗਲ ਚੁੱਕੀ ਇਹਨੂੰ ਕਿੱਸਾ ਦੇ ਦਿਓ ਕਿ ਆਰੇ ਕਿ ਸਾਡੇ ਮੁਲਾਜ਼ਮ ਹੈ ਅਸੀਂ ਇਹ ਕਰਾਂਗੇ ਉਤਸਾਹਾਂਗੇ ਅਸੀਂ ਹਟਾਸ ਦੇ ਸੀ ਲਗਾ ਸਕਦੇ ਦੇਖੋ ਮੈਂ ਬੇਨਤੀ ਕਰਾ ਕਿ तकरीबन ਦੁਨੀਆ ਭਰ ਵਿੱਚ ਵਾਸਤੇ ਸਿੱਖ ਜਿਹੜੇ ਨੇ ਉਹ ਅਕਾਲ ਤਖਤ ਸਾਹਿਬ ਵੱਲ ਦੇਖਦੇ ਨੇ ਅਕਾਲ ਤਖਤ ਸਾਹਿਬ ਕੋਈ ਫੈਸਲੇ ਵੱਲ ਦੇਖਦੇ ਨੇ ਔਰ ਕੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਾਸ ਦੀ ਕੋਲ ਵੀ ਆ ਕੇ ਗੱਲ ਪਈ ਗਈ ਕਿ ਤੁਹਾਡਾ ਤਰਕ ਜਿਹੜਾ ਤੁਸੀਂ ਨਾ ਹੋਇਆ ਔਰ ਮੈਂ ਤਾਂ ਸਮਝਦਾ ਸੀ ਕਿ ਸ਼ਾਇਦ ਅਕਾਲ ਤਖਤ ਸਾਹਿਬ ਦਾ ਹੁਕਮ ਜਿਹੜਾ ਹੈ ਉਹ ਵਿਸ਼ਵ ਵਿਆਪੀ ਸਿੱਖਾਂ ਤੇ ਲਾਗੂ ਹੁੰਦਾ ਹੈ ਪਰ ਕੱਲ ਪਤਾ ਲੱਗਾ ਮੈਨੂੰ ਕਿ ਨਹੀਂ ਕਾਲ ਤੱਕ ਸਾਫਾ ਹੋ ਕੀ ਜਿਹੜਾ ਕਾਲ ਤੱਕ ਸਾਫ ਇਹ ਇਹ ਵਿਚਾਰ ਦਵਾਰੀ ਹੈ ਉਹਦੇ ਅੰਦਰ ਹੀ ਹੁੰਦਾ ਤੇ ਉਹਦੇ ਅੰਦਰ ਹੀ ਖਤਮ ਹੋ ਜਾਂਦਾ ਔਰ ਇਹ ਜਿਹੜਾ ਕਾਲ ਸੁਨੇਹਾ ਸੀਗਾ ਇਹ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਇਹ ਸਭ ਲੱਗਦਾ ਨਹੀਂ ਕਿ 2 ਦਸੰਬਰ ਤੋਂ ਬਾਅਦ ਜਿਹੜਾ ਇਹ ਸਾਰਾ ਕੁਝ ਹੋ ਰਾਮਾ ਇਹ ਇਥੇ ਪਰਿਵਾਰ ਨੂੰ ਬਚਾਉਣ ਦੀ ਕੀਤਾ ਜਾ ਰਿਹਾ ਦੇਖੋ ਮੈਂ ਕਹਿੰਦਾ ਕਿ ਸ਼੍ਰੋਮਣੀ ਕਾਲੀ ਦਲ ਸਾਡੀ ਖੇਤਰੀ ਪਾਰਟੀ ਹੈ ਪੰਜਾਬ ਦੇ ਹਕਕਾਂ ਦੀ ਗੱਲ ਕਰਨ ਵਾਲੀ ਪਾਰਟੀ ਹੈ ਸਿੱਖਾਂ ਦੇ ਹਕਕਾਂ ਦੀ ਗੱਲ ਕਰਨ ਵਾਲੀ ਪਾਰਟੀ ਹੈ ਸਾਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਚਾਹੀਦਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਇਤਾਂ ਦੀ ਸੰਸਥਾ ਹੈ ਔਰ ਇਸ ਇਤਾਂ ਦੇ ਸਿਰਾਂ ਤੇ ਜਿਵੇਂ ਕੱਲ ਪਰਸੋਂ ਕੱਲ 21 ਫਰਵਰੀ ਨੂੰ ਨਰਕਾਣਾ ਸਾਹਿਬ ਦਾ ਸਾਕਾ ਵਾਪਰਿਆ ਸੀ ਔਰ ਨਰਕਾਣਾ ਸਾਹਿਬ ਦੇ ਸ਼ਹੀਦਾਂ ਦੀ ਚਿਖਾ ਦੇ ਚਾਨਣ ਵਿੱਚ ਬਹਿ ਕੇ ਜਿਹੜੇ ਸ਼੍ਰੋਮਣੀ ਕਮੇਟੀ ਦਾ ਵਿਧਾਨ ਹੈ ਉਹ ਲਿਖਿਆ ਗਿਆ ਸੀ ਔਰ ਸਾਨੂੰ ਇਸ ਸੰਸਥਾ ਨੂੰ ਹਰ ਕੀਮਤ ਤੇ ਬਚਾ ਕੇ ਰੱਖਣਾ ਚਾਹੀਦਾ ਹੈ ਇਹਦੇ ਯਾਰ ਵਿੱਚ ਕਿਸੇ ਪ੍ਰਕਾਰ ਦੀ ਕੋਪਾ ਨਹੀਂ ਆਉਣੀ ਚਾਹੀਦੀ ਸਿੰਘ ਸਰ ਈਸ਼ਵਰ ਸਿੰਘ ਸਾਹ ਜਿੱਥੇ ਦਾਦਾ ਤੇ ਲੋਕ ਲਗਾਤਾਰ ਗੱਲ ਕਰ ਰਿਹਾ ਸਿੱਖੋਂ ਕਾਫੀ ਦੁਖਦਾਈ ਤੇ ਹੈ ਕਿ ਉਹਨਾਂ ਦੇ ਮਾਨਸਿਕ ਮਾਨ ਦੀ ਗੱਲ ਕੀ ਆਏ ਕਿ ਹਰ ਕਿਸਾ ਦੇ ਦੇ ਤੇ ਕੀ ਸੰਦੇ ਹੀ ਦਿਨਾਂ ਗੱਲ ਫਿਰ ਮੈਂ ਤੁਹਾਨੂੰ ਬਿਰਤੀ ਕਰਾਂ ਕਿ ਹਰ ਪਦਵੀ ਦਾ ਹਰ ਬੰਦੇ ਦਾ ਹਰ ਬਹਿਕ ਨੇ ਵਿੱਚ ਜਿੱਤੇ ਵੀ ਕੋਈ ਛੋਟਾ ਵੱਡਾ ਕੋਈ ਕੰਮ ਕਰਦਾ ਕੋਈ ਸੇਵਾ ਕਰਦਾ ਹਰ ਬੰਦਾ ਆਪੋ ਆਪਣਾ ਜਿਹੜਾ ਸਨਮਾਨ ਹੈ ਉਹ ਭਾਵਦਾ ਹੈ ਔਰ ਉਹਦਾ ਇਹ ਹੱਕ ਹੈ ਕਿ ਮੈਨੂੰ ਸਨਮਾਨ ਮਿਲਣਾ ਚਾਹੀਦਾ ਹੈ ਔਰ ਹਰ ਪਰਿਵਦ ਦਾ ਸਨਮਾਨ ਕਰਨਾ ਸਾਡਾ ਸਭ ਦਾ ਇੱਕ ਇੱਕ ਸਾਥ ਕੱਲ ਪਰ ਇੱਕ ਇੱਕ ਕਾਟੂ ਹੋਇਆ ਸੀ ਇਥੇ ਇਹ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੇ ਸ਼੍ਰੋਮਿਕ ਕਮੇਟੀ ਦੇ ਪ੍ਰਧਾਨ ਦੀ ਚੋਣ ਹੈ ਉਹ ਸੰਗਤ ਰਾਹੀ ਹੋਣੀ ਚਾਹੀਦੀ ਹੈ ਤੇ ਦੇਖੋ ਇਹ ਵਿਧਾਨ ਬਣਿਆ ਹੋਇਆ ਹੈ ਇਹ ਆਪ ਐਵੇਂ ਨਹੀਂ ਕਰ ਸਕਦੇ ਕਿਉਂਕਿ ਇੱਕ ਵਿਧਾਨ ਹੈ 1925 ਐਕਟ ਬਣਿਆ ਹੋਇਆ ਸ਼੍ਰੋਮਿਕ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਜਿਹੜੀ ਹੈ ਉਹ ਉਹਦੇ ਅਧਾਰ ਤੇ ਹੁੰਦੀ ਹੈ ਕਿਹੜਾ ਫੈਸਲਾ ਜਦ ਜਿਹਨਾਂ ਨੇ ਕਿਹਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਿਸੇ ਵੀ ਸਿੰਘ ਸਾਹਿਬ ਨੂੰ ਲਾਣ ਤੇ ਹਟਾਉਣ ਦਾ ਅਧਿਕਾਰ ਸਾਡੀ ਇਲੈਕਸ਼ਨ ਕਮੇਟੀ ਕੋਲ ਬਿਲਕੁਲ ਕਿਸੇ ਨੂੰ ਵੀ ਚਾਹੇ ਉਹ ਦਹਿਦਰ ਸਾਹਿਬਾਨ ਨੇ ਚਾਹੇ ਦਰਬਾਰ ਸਾਹਿਬ ਦੇ ਸਿੰਘ ਸਾਹਿਬਾਨ ਨੇ ਚਾਹੇ ਕੋਈ ਵੀ ਛੋਟਾ ਵੱਡਾ ਕੋਈ ਮੁਲਾਜ਼ਮ ਹੈ ਉਹਨੂੰ ਲਾਉਣ ਦੇ ਤੇ ਲਾਉਣ ਦੇ ਜਿਹੜੇ ਅੜਾ ਅਧਿਕਾਰ ਖੇਤਰ ਹੈ ਇਹ 1925 ਦੇ ਅਕਤੇ ਮੁਤਾਬਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਵੰਤਰ ਕਮੇਟੀ ਹੈ ਉਹਨੂੰ ਹੁੰਦਾ ਹੈ ਸਮਝੋ ਜਾਨੀ ਹਰ ਪਲੇਸਿੰਗ ਦੇ ਉੱਤੇ ਕਾਫੀ ਨੁਕਤਾ-ਕੀ ਨੀ ਕੀਤੀ ਜਾ ਰਹੀ ਹੈ ਠੀਕ ਹੈ ਦੇਖੋ ਇਹ ਸਾਰਾ ਜਿਹੜਾ ਪਹਿਲੂ ਹੈ ਨਾ ਇਹ ਬੜਾ ਦੁਖਦਾਈ ਪਹਿਲੂ ਹੈ ਐਸਾ ਨਹੀਂ ਸੀ ਹੋਣਾ ਚਾਹੀਦਾ ਜੋ ਹੋਇਆ ਤੇ ਬਹੁਤ ਸਹਿਜ ਸੰਜਮ ਸਾਨੂੰ ਸਾਰਿਆਂ ਨੂੰ ਇਸ ਮਾਮਲੇ 'ਤੇ ਰੱਖਣਾ ਚਾਹੀਦਾ ਹੈ ਐਜੀਬੀਸੀ ਪ੍ਰਧਾਨ ਨੇ ਇਸ ਥੀਪੇ ਨੂੰ ਕਿਵੇਂ ਦੇਖਦੇ ਹੋ ਦੇਖੋ ਐਸਪੀਸੀ ਪ੍ਰਧਾਨ ਬਹੁਤ ਵਧੀਆ ਵਰਸੇਕ ਨੇਕ ਚੰਗੇ ਦੇਖਵਾਲੇ ਦੇ ਦਾਗ ਔਰ ਵਰਸੇਕ ਸਭ ਕੀ ਯਤਨ ਹੈ ਭਾਮੀ ਸਾਹਿਬ ਦਾ ਅਸਤੀਫਾ ਦੇ ਕੇ ਜਾਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਹ ਬੜਾ ਦੁਖਦਾਈ ਹੈ ਔਰ ਉਹਨਾਂ ਨੇ ਜੋ ਅਸਤੀਫੇ ਦੇ ਵਿੱਚ ਲਿਖਿਆ ਹੈ ਕਿ ਜੋ ਮੇਰੇ ਵੱਲੋਂ ਆਪਣੇ ਨਿੱਜੀ ਅਕਾਊਂਟ ਤੇ ਫੇਸਬੁਕ ਅਕਾਊਂਟ ਤੇ ਜੋ ਪੋਸਟ ਪਾਈ ਗਈ ਸੀ ਯਾਨੀ ਹਰਦੀਪ ਸਿੰਘ ਦੇ ਹੱਕ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਮੈਂ ਇੱਜ਼ਤ ਦਾ ਦੇ ਆਧਾਰ ਤੇ ਉਸ ਜ਼ਿੰਮੇਵਾਰੀ ਨੂੰ ਫੂਨ ਦਿਆ ਹੋਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਪ੍ਰਧਾਨਗੀ ਹੈ ਉਤਮ ਉਸ ਕੀ ਹਾ ਰਿੰਦਾ ਪਰ ਮੈਂ ਕਹਿੰਦਾ ਕਿ ਜੇਕਰ ਉਹ ਨਾ ਨੱਚਦਾ ਤੇ ਇਹ ਵੀ ਨਾ ਨੱਚਦਾ ਕਿ ਮੈਂ ਪ੍ਰਧਾਨ ਜੀ ਨੂੰ ਅਪੀਲ ਕਰਦਾ ਸਾਹਨੇ ਸਾਹਿਬ ਨੂੰ ਤੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਦਿੱਤਾ ਹੋਇਆ ਜਿਹੜਾ ਸੀਫ ਹੈ ਉਹਨੂੰ ਵਾਪਸ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਜਿਹੜੀ ਹੈ ਪ੍ਰਧਾਨ ਦੀ ਜਿਹੜੀ ਸੇਵਾ ਜਿੰਦੇਵਾਰੀ ਹੈ ਉਹਨੂੰ ਸੁਭਾਲਣਾ ਔਰ ਜੋ ਡਿਊਟੀ ਜੋ ਉਹਨਾਂ ਦੀ ਸੀ ਜੇ ਅਕਾਲ ਤਖਤ ਸਾਹਿਬ ਤੋਂ 2 ਦਸੰਬਰ ਨੂੰ ਲਾਈ ਗਈ ਹੈ ਸੱਤ ਮੈਂਬਰ ਦੀ ਕਮੇਟੀ ਬਣਾ ਕੇ ਉਹ ਵੀ ਆਪਣੇ ਨਿਰਧਾਰਿਤ ਪਰਿਸ਼ਦਾਂ ਹੋયા ਜਿਹੜੀ ਉਹ ਕਮੇਟੀ ਹੈ ਉਹਨੂੰ ਨਾਲ ਲੈ ਕੇ ਤੇ ਜਿਹੜਾ ਕੰਮ ਹੈ ਉਹ ਸ਼ੁਰੂ ਕਰ ਸਕਦਾ ਸਿਆਸੀ ਹੰਤੂ ਵਿੱਚ ਕਿਹਾ ਜਾ ਰਿਹਾ ਹੈ ਕਿ ਜਿਹੜਾ ਇਹ ਧੰਸਾਉਂ ਨੇ ਅਸਤੀਫਾ ਦਿੱਤਾ ਇਹ ਕਿਸੇ ਦਬਾਅ ਹੇ ਹੋ ਸਕਦਾ ਕਿਉਂਕਿ 3-4 ਮਹੀਨਿਆਂ ਤੋਂ ਕਾਕੇ ਹਰ ਤਰਫ ਤੋਂ ਇਹ ਪਰੇਸ਼ਾਨ ਚੱਲ ਰਿਹਾ ਸੀਗਾ ਤੇ ਹੋ ਸਕਦਾ ਕੋਈ ਦਬਾਅ ਹੋਵੇ ਸਿੰਘ ਸਾਹਿਬ ਦੀ ਸੱਤ ਮੈਂਬਰੀ ਕਮੇਟੀ ਨੇ ਭੱਤੀ ਦਾ ਐਲਾਨ ਕੀਤਾ ਹੈ ਪਰ ਉਹਨੂੰ ਚਿੱcke ਟੰਗ ਕੇ ਕਾਲੀਦਲਾ ਸਾਰੇ ਕਹਿ ਰਿਹਾ ਕਿ ਅਸੀਂ ਆਪਣਾ ਕੰਮ ਕਰੋ ਤੇ ਆਪਣਾ ਕਰਦੇ ਮੈਂ ਉਹੀ ਗੱਲ ਪਹਿਲਾਂ ਕੀਤੀ ਹੈ ਕਿ ਆਪਣਾ ਸਰਦਾਰ ਜਿੰਨੂ ਕਾਮੀ ਸਾਹਿਬ ਸ਼ੌਨ ਗੁਰਵਰ ਦਾ ਪ੍ਰਬੰਧਕ ਨੇ ਪ੍ਰਧਾਨ ਨੇ ਉਹ ਆਕਾਲਤਖ ਸਾਹਿਬ ਕੋ ਜਿਹੜੀ ਸੇਵਾ ਤਸੀਲ ਤੋਂ ਪੰਜ ਸਿੰਘ ਸਰਦਾਰ ਦੇ ਵੱਲੋਂ ਸੇਵਾ ਜਿਹੜੀ ਉਹਨਾਂ ਦੇ ਝੋਲੀ ਵਿੱਚ ਪਾਈ ਗਈ ਹੈ ਉਹ ਸਤਨਾਗਰਿ ਕਮੇਟੀ ਦੇ ਕਨਵੀਨਰ ਉਹਨਾਂ ਨੂੰ ਬਣਾਇਆ ਗਿਆ ਸੀਗਾ ਉਹ ਆਪਣਾ ਧਾਰਮਿਕ ਫਰਜ਼ ਸੰਭਜਿਆ ਹੋਇਆ ਉਹ ਜਿਹੜੀ ਸੇਵਾ ਹੈ ਉਹਨੂੰ ਸੰਭਾਲਣ ਔਰ ਆਪਣੀ ਟੀਮ ਨੂੰ ਨਾਲ ਲੈ ਕੇ ਤੇ ਅਗਲਾ ਕੰਮ ਜਿਹੜਾ ਉਹਨੂੰ ਸ਼ੁਰੂ ਕਰੇ ਸਾਡੇ ਸੀਫੇ ਦੀ ਵੀ ਕਾਫੀ ਚਰਚਾ ਚੱਲਦੀ ਦੀ ਇਹਦੇ ਬਾਰੇ ਕੀ ਕਹਿੰਦੇ ਜਿਹੜਾ ਕੋਤਾ ਹੁਕਮ ਹੋਏਗਾ ਕੋਈ ਐਸਾ ਸਾਮਾ ਬਣਦਾ ਤੇ ਜੋ ਕੋਸਾ ਦਾ ਹੁਕਮ ਹੋਏਗਾ ਕੋਈ ਕੋਮ ਬੜੀ ਦੁਬਿਧਾ ਤੇਗੀ ਹੈ ਕਿ ਆਏ ਲੀਨ ਸਿੰਘ ਸਾਹਿਬਾਂ ਦੇ ਉੱਤੇ ਕੋਈ ਨਾ ਕੋਈ ਗੱਲ